ਹੈਲੋ, ਹਾਂ ਪੁੱਤ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ ਤੁਸੀਂ, ਮਹਾਰਾਜ ਦੀ ਕਿਰਪਾ ਨਾਲ, ਚੜ੍ਹਦੀ ਕਲਾ ਨਾਲ। ਤੇ ਕੰਮ ਧੰਦੇ ਆਪਣੇ ਚੱਲੀ ਜਾਂਦੇ ਨੇ ਪੁੱਤ। ਤੇ ਕਰਦੇ ਹਾਂ ਆਪਾਂ ਬਲੌਗ ਸ਼ੁਰੂ। ਤੇ ਜਿਹੜੀ ਬੱਦਲਵਾਈ ਅੱਜ ਬਣੀ ਹੋਈ ਆ ਸਵੇਰ ਦੀ ਥੋੜ੍ਹੀ ਥੋੜ੍ਹੀ, ਕੱਲ੍ਹ ਨੂੰ ਤਾਂ ਅੱਜ ਹਵਾ ਵੀ ਚੱਲਦੀ ਹੈ ਤੇ ਗਰਮੀ ਪਰ ਬਹੁਤ ਜ਼ਿਆਦਾ ਆ। ਤੇ ਬਹੁਤਾ ਸੂਰਜ ਵੀ ਨਹੀਂ ਦਿਖਾਇਆ ਸਾਡੇ ਤਾਂ ਰੱਬ ਨੇ, ਕਦੇ ਧੁੱਪ ਜੀ ਆ ਗਈ, ਕਦੇ ਛਾਂ ਜੀ ਆ ਗਈ, ਬਹੁਤ ਜ਼ਿਆਦਾ ਗਰਮੀ ਆ। ਤੇ ਬੱਚੇ ਆਏ ਨੇ ਸਕੂਲੋਂ, ਚਾਹ ਪਾਣੀ ਇਹਨਾਂ ਨੇ ਪੀ ਲਿਆ। ਤੇ ਆਪਾਂ ਬੈਠੇ ਬੈਠੇ ਨੇ ਕਰ ਲਈ ਪੁੱਤ ਦਾਲ ਸਬਜ਼ੀ ਦੀ ਤਿਆਰੀ, ਹਨਾ। ਤੇ ਕੱਲ੍ਹ ਬਣਾਇਆ ਸੀ ਕੱਦੂ, ਕੱਦੂ ਨਹੀਂ ਜਾਂ ਖਾਂਦੇ ਜਵਾਕ ਰੋਜ਼। ਕੱਦੂ ਆਪਣੇ ਕੋਲੇ ਹੋਰ ਵੀ ਆ ਗਏ ਖੇਤੋਂ ਤਾਜ਼ੇ। ਤੇ ਮੈਂ ਅਮਨ ਕਹਿੰਦੀ ਕੱਦੂ ਹੀ ਚੀਰ ਲੈ ਮੰਮੀ, ਮੈਂ ਕਿਹਾ ਬੱਚਿਆਂ ਨੇ ਨਹੀਂ ਖਾਣਾ ਕੱਦੂ ਪੁੱਤ। ਰੋਜ਼ ਤਾਂ ਕਿਸੇ ਨੂੰ ਵੀ ਨਹੀਂ ਚੰਗਾ ਲੱਗਦਾ ਕੱਦਾ, ਕੱਦਾ ਹੀ ਖਾ ਜਾਂਦੇ ਹਾਂ ਫਿਰ ਆਪਾਂ। ਤੇ ਮੈਂ ਕਿਹਾ ਲਿਆ ਪੁੱਤ, ਆਪਣੇ ਬੇਸਣ ਪਿਆ, ਬੇਸਣ ਦੇ ਬਣਾਏ ਨੇ ਆਪਾਂ ਪਕੌੜੇ, ਦੇਖੋ। ਤੇ ਇਹ 'ਚ ਆਪਾਂ ਲਸਣ ਗੰਢਾ ਛਿੱਲਤਾ, ਆਹ ਦੋ ਆਲੂ ਪਾ ਕੇ ਗੰਢੇ ਚੀਰ ਤੇ। ਪਹਿਲਾਂ ਅਮਨ ਤਰ ਤੇਲ ਧਰ ਕੇ ਇਹਨਾਂ ਨੂੰ ਕੱਢ ਲੂਗੀ ਪਕੌੜਿਆਂ ਨੂੰ, ਪਕੌੜੇ ਕੱਢ ਕੇ ਬਾਹਰ ਆ ਜਾਣਗੇ, ਉਸੇ ਤੇਲ 'ਚ ਮਸਾਲਾ ਭੁੰਨ ਦੂਗੀ, ਥੋੜ੍ਹਾ ਜਿਹਾ ਪਾਊਗੀ ਜਿਹੜਾ, ਫਿਰ ਬਹੁਤ ਵਧੀਆ ਸਬਜ਼ੀ ਬਣੂਗੀ ਇਹਦੀ। ਤੇ ਇਹਦਾ ਖਾਣਾ ਦਾ ਵਧੀਆ ਅੱਡੀ ਰਸ ਆਊਗਾ ਘਰ ਦੇ ਪਕੌੜਿਆਂ ਦਾ। ਜਿਹੜੇ ਮੁੱਲ ਦੇ ਹੁੰਦੇ ਨੇ ਉਹ ਟਾਈਮ ਦੇ ਬਣੇ ਹੁੰਦੇ ਨੇ, ਹੁੰਦੇ ਤਾਂ ਉਹ ਵੀ ਬੇਸਣ ਦੇ ਨੇ, ਪਤਾ ਨਹੀਂ ਔਂਸ ਜਿਹੀ ਆਉਣ ਲੱਗ ਜਾਂਦੀ ਉਹਨਾਂ ਤੋਂ। ਫਿਰ ਬੈਠੇ ਬੈਠੇ ਨੇ ਆਪਾਂ ਸਬਜ਼ੀ ਦੀ ਕਰਤੀ ਤਿਆਰੀ ਪੁੱਤ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸੰਧਾਰੇ ਵਾਲੀਆਂ ਵੀਡੀਓਆਂ ਨੂੰ ਇੰਨਾ ਪਿਆਰ ਸਤਿਕਾਰ ਦਿੱਤਾ ਤੁਹਾਨੂੰ, ਬਹੁਤ ਜ਼ਿਆਦਾ ਦਿਲੋਂ ਧੰਨਵਾਦ ਹੈ ਤੁਹਾਡਾ। ਤੇ ਮੈਸਾਂ ਵੀ ਬੰਨ੍ਹਤੀਆਂ ਆਪਾਂ ਪਾਣੀ ਪਿਆ ਕੇ, ਹੁਣ ਧਾਰ ਡੋਕਣ ਦੀ ਤਿਆਰੀ ਆ ਪੁੱਤ। ਤੇ ਮੱਛਰ ਬਹੁਤ ਔਖਾ ਕਰਨ ਲੱਗ ਜਾਂਦਾ ਫਿਰ ਆਥਣੇ ਤਾਂ ਲੋਟ ਆ, ਤੜਕੇ ਵੇਲੇ ਬਹੁਤ ਮੱਛਰ ਆ, ਜਦੋਂ ਆਪਾਂ ਧਾਰਾਂ ਚੋਂਦੇ ਹਾਂ ਬਹੁਤ ਜ਼ਿਆਦਾ ਮੱਛਰ ਆ। ਠੀਕ ਹੈ, ਸਾਡੇ ਮੱਛਰਦਾਨੀ ਨਹੀਂ ਹੈਗੀ ਲੱਗੀ ਹੋਈ, ਜੇ ਤਾਂ ਅੱਧਾ ਘੰਟਾ ਪਹਿਲਾਂ ਧੂੰਆਂ ਕਰ ਲਾ ਫਿਰ ਤਾਂ ਮੱਛਰ ਪਰਾਂ ਚੱਲਿਆ ਜਾਂਦਾ, ਨਹੀਂ ਕਿਸੇ ਵੇਲੇ ਹੁੰਦਾ ਵੀ ਨਹੀਂ ਹਨਾ। ਤੁਰਤ ਪੈਰ ਜੇ ਤੇ ਧੂੰਆਂ ਕਰਦੇ ਆ ਫਿਰ ਲੱਤਾਂ ਦੇ ਵਿਚਾਲੇ ਦੰਦੀਆਂ ਵੱਢਦਾ ਪਸ਼ੂਆਂ ਦੇ, ਬਹੁਤ ਹੀ ਔਖਾ ਜਾਂਦੇ ਆ। ਤੇ ਇਹ ਤਾਂ ਖਾਣਾ ਹੀ ਸੌਖਾ ਹੈ ਤੇ ਕੰਮ ਸਾਰੇ ਹੀ ਔਖੇ ਨੇ।
ਬੀਬੀ, ਅ, ਆਪਣੇ ਆ ਐਤਵਾਰ ਨੂੰ ਤੀਆਂ ਦਾ ਪ੍ਰੋਗਰਾਮ ਸ਼ੁਰੂ ਹੋਊਗਾ।
ਹਾਂ, ਐਤਵਾਰ ਨੂੰ ਚੰਗਾ ਚੱਲਾਂਗੇ ਜ਼ਰੂਰ।
ਹੂੰ। ਆ ਜਿਹੜਾ ਐਤਵਾਰ ਆ ਹਨਾ, ਇਹ ਤੇ ਪੂਰਾ ਵੱਡਾ ਪ੍ਰੋਗਰਾਮ ਹੋਊਗਾ।
ਹਾਂ
ਮਾਮੀ ਨੇ ਸੁਨੇਹਾ ਲਾਇਆ ਸੀ, ਕਹਿੰਦੀ ਬੁੱਧਵਾਰ ਤੋਂ ਦਾਦੀ ਪੋਤੀ ਆ ਜਾਇਆ ਕਰੋ।
ਕੋਈ ਨਾ, ਅੱਜ ਕੀ ਹੈ, ਮੰਗਲਵਾਰ, ਕੱਲ੍ਹ ਨੂੰ ਵਗ ਚੱਲਾਂਗੇ ਆਪਾਂ, ਜਾਵਾਂਗੇ ਅਸੀਂ ਦਾਦੀ ਪੋਤੀ, ਵਧਾਵਾਂਗੇ ਤੀਆਂ ਦੀਆਂ ਰੌਣਕਾਂ।
ਮੰਗਲਵਾਰ। ਕੱਲ ਤੋਂ ਜਾਇਆ ਵਗ ਜਾ ਕਰਾਂਗੇ। ਤੇ ਮੇਰੀ ਭੂਆ ਹੁਣੇ ਵੀ ਆਉਣਗੇ ਜੀ।
ਦੇਖਿਓ, ਹਾਂ ਸੁੱਖ ਰੱਖੇ ਵਾਹਿਗੁਰੂ, ਭੂਆ ਹੋਰਾਂ ਵੀ ਆਉਣਗੀਆਂ। ਤੇ ਜ਼ਰੂਰ ਮਨ ਖੁਸ਼ ਕਰਨਾ ਚਾਹੀਦਾ ਤੀਆਂ ਤੇ ਜਾ ਕੇ, ਬੰਦੇ ਦੇ ਜਾ ਆਵਾਂਗੇ ਹੈਂ ਟਾਈਮ ਚ ਟਾਈਮ ਕੱਢ ਕੇ, ਬਹੁਤਾ ਟਾਈਮ ਤਾਂ ਹੈ ਨਹੀਂ, ਗਰਮੀ ਜ਼ਿਆਦੇ ਆ, ਘਰੋਂ ਨਿਕਲਣ ਨੂੰ ਜੀ ਨਹੀਂ ਕਰਦਾ ਪੁੱਤ, ਗਰਮੀ ਬਹੁਤ ਜ਼ਿਆਦਾ।
ਤੇ ਜੀ ਹੁਣ ਤਾਂ ਗਰਮੀ ਬਾਹਲੀ ਹੋ ਗਈ ਆ, ਸਕੂਲ ਤੋਂ ਜਦੋਂ ਆਉਂਦੇ ਆ ਨਾ ਐਂ ਗਰਮੀ ਨਾਲ ਭਿੱਜੇ ਪਏ ਹੁੰਦੇ ਆ।
ਹੋਰ ਮੈਨੂੰ ਤਾਂ ਆਪ ਦਵਾਈ ਬੂਟੀ ਖਾਂਦੇ ਕਰ ਆਉਂਦੀ ਜ਼ਿਆਦੇ ਆ, ਆਉਂਦੀ ਹੋਈ ਜ਼ਿਆਦੇ ਆ ਗਰਮੀ, ਕੀ ਕਰੀਏ, ਸਾਰਿਆਂ ਨੂੰ ਹੀ ਆਉਂਦੀ ਆ ਪੁੱਤ ਗਰਮੀ, ਹਰੇਕ ਨੂੰ ਹੀ।
ਮੰਮੀ ਹੱਸਣ ਲੱਗ ਜਾਂਦੀ ਆ, ਕਹਿੰਦੇ ਤੁਸੀਂ ਨਹਾ ਕੇ ਆਏ ਹੋ?
ਚਲੋ ਹੁਣ ਦਸ ਪੰਦਰਾਂ ਦਿਨ ਹੋਰ ਪੈ ਜੂਗਾ, ਅੱਧੀ ਭਾਦੋਂ ਤੋਂ ਬਾਅਦ ਠੰਡ ਹੋਊਗੀ। ਤੇ ਜਿਵੇਂ ਕਹਿੰਦੇ ਹੁੰਦੇ ਨੇ ਹੱਥੀ ਲੰਘ ਗਿਆ ਪੂੰਛ ਰਹਿ ਗਈ, ਬਾਹਲੀ ਤਾਂ ਲੰਘ ਗਈ ਥੋੜੀ ਰਹਿ ਗਈ। ਹਾਥੀ ਨੰਗੇ ਤੋਂ ਹੀ ਕਹਿ ਦੇਣਾ ਵੀ ਹਾਥੀ ਲੰਘ ਗਿਆ ਪੂੰਛ ਰਹਿ ਗਈ। ਬਾਹਲੀ ਗਰਮੀ ਲੰਘ ਗਈ ਪੁੱਤ, ਥੋੜੀ ਰਹਿ ਗਈ, ਝੱਲਾਂਗੇ ਗਰਮੀ। ਕੁਛ ਆਪਾਂ ਹੁਣ ਤੁਹਾਨੂੰ ਪਤਾ ਹੀ ਹੈ ਪੱਖਿਆਂ ਨੇ ਸੋਹਲ ਬਾਹਲੇ ਕਰਤੇ, ਗਰਮੀ ਬੱਚੇ ਝੱਲ ਨਹੀਂ ਸਕਦੇ। ਕਿਉਂ? ਮਾੜਾ ਜਿਹਾ ਪੱਖੇ ਮੂਹਰੇ ਉਹਦੀ ਹੋ ਜਾਣਾ, ਮਾੜਾ ਜਿਹਾ ਮੁੜਕਾ ਆਉਣਾ ਉਹਦੀ ਹੋ ਜਾਣਾ, ਮਾੜਾ ਜਿਹਾ ਕੰਮ ਕਰਕੇ ਉਹਦੀ ਹਵਾ ਲੈਣ ਬਹਿ ਜਾਣਾ। ਇਹਨੇ ਪੱਖਿਆਂ ਨੇ ਆਪਣੇ ਸਰੀਰ ਬਿਲਕੁਲ ਬੇਕਾਰ ਕਰਤੇ। ਹੈਂ? ਤੇ ਸਾਡੇ ਤੁਹਾਨੂੰ ਯਕੀਨ ਨਹੀਂ ਆਉਣਾ, ਸਾਡੇ ਪਿੰਡ ਜਦੋਂ ਅਸੀਂ ਨੀਤੂ ਵਰਗੀਆਂ ਹੁੰਦੀਆਂ ਨਾ, ਮਤਲਬ ਤਿੰਨ ਅੱਖਾਂ ਦੀ ਸਵਾਤ ਹੁੰਦੀ, ਤਿੰਨ ਅੱਖਾਂ ਦੀ। ਤੇ ਅੱਖੇ ਆਏ ਹੁੰਦੇ ਨੇ ਜਿਵੇਂ ਆਪਣਾ ਆਹ ਬਰਾਂਡਾ ਹੈਗਾ, ਇਹਦੇ ਆਹ ਲੈਟਰ ਜੋੜਿਆ ਹੋਇਆ, ਇੱਕ ਇਹਦੇ ਆਹ ਹੈ, ਇੱਕ ਅੱਖਾ ਤਾਂ ਇਹਦਾ ਆਹ ਹੋਗਾ ਪਿਛਲਾ ਹੈ, ਇੱਕ ਆਹ, ਇੱਕ ਗਾਹਾਂ ਅੱਗੇ ਹੋਵੇ, ਐ ਹੁੰਦੇ ਨੇ ਤਿੰਨ ਅੱਖੇ।
ਅੱਖੇ ਕੀ ਹੁੰਦਾ ਬੀਬੀ? ਠੀਕ ਹੈ, ਠੀਕ ਹੈ, ਬਸ ਬਸ ਠੀਕ ਹੈ।
ਇੱਕ 'ਚ ਤਾਂ ਸਾਡਾ ਨੀਰਾ ਹੁੰਦਾ, ਇੱਕ 'ਚ ਸਾਡੇ ਰਹਿਣਾ ਬਹਿਣਾ ਜਾਂ ਹੁੰਦਾ, ਇੱਕ 'ਚ ਫਿਰ ਪਸ਼ੂ ਪਸੇਰਾ ਬੰਨ੍ਹਦੇ, ਕੋਈ ਨਰਮਾ ਕਪਾਹ ਚੁਗਣਾ, ਤੇ ਭੋਰਾ ਹੀ ਨਾ ਸਾਨੂੰ ਠੰਡਾ ਉਹ ਲੱਗਦੀ, ਗਰਮੀ ਲੱਗਦੀ, ਠੰਡਾ ਠੰਡਾ, ਕਿਉਂ ਕੱਚੀਆਂ ਕੰਧਾਂ ਹੁੰਦੀਆਂ, ਪੋਚਾ ਦਿੱਤਾ ਹੁੰਦਾ ਅੱਗੇ ਕਿਹੜੇ ਤੇ ਪੱਕੇ ਘਰ, ਤੇ ਮੌਜ ਨਾਲ ਪੈ ਜਾਂਦੇ। ਫਿਰ ਮੇਰੀ ਭੂਆ ਭਤੀਜੀਆਂ ਸੀ ਉਰੇ ਆਏ ਹੋਏ, ਤੇ ਮੇਰੀ ਭੂਆ ਬਾਗੀ ਗਈ ਹੋਈ ਉੱਥੇ। ਭਾਈ ਤੁਹਾਨੂੰ ਸੱਚੀ ਗੱਲ ਦੱਸਾਂ, ਹਾਸੀ ਆ ਗਈ, ਨੇਰੀ ਮੀਂਹ ਆ ਗਿਆ, ਹੜ੍ਹ ਦਾ ਮਹੀਨਾ ਸੀ। ਮੇਰੇ ਬਾਪੂ ਕਹਿੰਦਾ ਉੱਠ ਖੜ ਭੈਣੇ, ਚੱਲ ਮੰਜੇ ਅੰਦਰ ਕਰੀਏ। ਤਾਂ ਸਾਰਿਆਂ ਨੇ ਕਰ ਲਾਸਟ ਤੇ ਪਈ ਉਹ ਥੋੜੀ ਜਿਹੀ ਉਹਦੀ ਵਿਚਾਰੀ ਪੋਲੀ ਜੀ ਰਹੀ ਹੋਈ ਸੀ ਮੇਰੀ ਭੂਆ। ਕਹਿੰਦਾ ਚੱਲ ਭੈਣੇ ਤੇ ਗੁਰਨਾਮ ਕਰੇ ਤੇਰਾ ਮੰਜਾ ਅੰਦਰ ਕਰ ਦਈਏ, ਸਾਰਿਆਂ ਨੇ ਅੰਦਰ ਕਰ ਲਿਆ, ਤੂੰ ਭਿੱਜ ਜਾਏਂਗੀ, ਕਣੀਆਂ ਆਉਣ ਲੱਗ ਗਿਆ। ਕਹਿੰਦੀ ਮੈਂ ਤਾਂ ਭਿੱਜੀ ਜਾਊਂ, ਕਿੱਥੇ ਕਰਾਂ ਮੰਜਾ ਅੰਦਰ, ਕਹਿੰਦੀ ਆਲਾ ਦੀ ਮੋਰੀ। ਉਹ ਗੱਲ ਵਾਂਗੂ ਅਸੀਂ ਯਾਦ ਕਰ ਲੈਂਦੇ।
ਤੇ ਦੇਖੋ ਜੀ, ਕੱਲ ਆਪਾਂ ਲੈਤੀਆਂ ਸੀਗੀਆਂ ਮਿਰਚਾਂ ਤੇ ਇਹਨੂੰ ਆਪਾਂ ਪਿਹਾਵਾਂਗੇ ਜੀ ਤੇ ਲੂਣ ਮਿਰਚ ਬਣਾਵਾਂਗੇ। ਦੇਖੋ ਜੀ, ਮੋਟੀ ਮੋਟੀ ਮਿਰਚਾਂ ਨੇਗੀਆਂ। ਹੁਣ ਇਹਨਾਂ ਨੂੰ ਧੋ ਕੇ ਸੁਕਾਇਆ ਪਿਆਗਾ ਵੀ ਧੁੱਪੇ ਸੁੱਕ ਜਾਣਗੀਆਂ। ਧੋਤੀਆਂ ਸੀਗੀਆਂ ਜੀ ਦੁਪਹਿਰੇ। ਤੇ ਦੇਖੋ ਜੀ, ਮੰਮੀ ਪਾਉਣ ਲੱਗੀ ਪਕੌੜੀਆਂ।
ਆ ਦੇਖੀ ਕਾਤੋਂ ਜਾਂਦਾ।
ਤੇ ਆਪਾਂ ਆ ਗਏ ਜੀ ਹੁਣ ਬਾਹਰਲੇ ਘਰੇ। ਤੇ ਘਰੇ ਤਾਂ ਗਰਮੀ ਲੱਗਦੀ ਆ, ਇੱਥੇ ਹਵਾ ਲੱਗਦੀ ਹੈਗੀ ਖੇਤ।
ਆ ਗਈ ਨੀਤੂ?
ਹੂੰ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਆਦਾਬ, ਨਮਸਕਾਰ ਜੀ। ਮੈਂ ਹਾਂ ਤੁਹਾਡਾ ਤਰਸੇਮ ਸਿੰਘ ਰਾਜੀਆ, ਖੇਤੀ ਪੰਜਾਬ ਤੇ ਹਾਜ਼ਰ ਹਾਂ। ਜੋ ਟਾਈਮ ਹੈ ਸ਼ਾਮ ਦੇ ਤਕਰੀਬਨ ਪੰਜ ਵੱਜਣ ਨੂੰ ਆਏ ਨੇ ਤੇ ਸਾਡਾ ਅੱਜ ਕੰਮ ਥੋੜ੍ਹਾ ਜਿਹਾ ਰੁਲਿਆ ਪਿਆ, ਕਿਉਂ ਸਾਨੂੰ ਗੋਹੇ ਦਾ ਹੋਰ ਸਾਰਾ ਆਪ ਹੀ ਕਰਨਾ ਪੈਂਦਾ ਕੰਮ ਜੀ। ਫਾਰਮਿੰਗ ਲਾਈਫ ਹੈ, ਇਹ ਕਰਨਾ ਜ਼ਰੂਰੀ ਹੈ, ਕਿਉਂ ਸਰਦਾ ਨਹੀਂ ਸਾਡੇ ਨਾਲ। ਜਿਉਂ ਜਗਸੀਰ ਮਰਿਆ, ਗੋਹੇ ਵਾਲੀ ਹਟੀ ਆ, ਮੁੜ ਕੇ ਆਉਣ ਨਹੀਂ ਲੱਗੀ, ਉਹਦੇ ਕਰਕੇ ਕੰਮ ਵੱਧ ਜਾਂਦਾ। ਸਵੇਰੇ ਅੱਜ ਸੁਨੇਹਾ ਅਸੀਂ ਰੇਹ ਸਿੱਟਣ ਵਗ ਗਏ, ਰੇਹ ਸਿੱਟਣ ਵਗ ਗਏ, ਰੇਹ ਸਿੱਟਣ ਵਾਲੇ ਆਏ ਸੀ ਬਾਈ ਤੇ ਮੈਂ ਸਟਿਆ ਉਹਨਾਂ ਤੋਂ ਬੋਰੀਆਂ ਦੀ ਤੇ ਰੇ ਰੇਹ ਸਿੱਟਦੇ ਸਿੱਟਦੇ ਲੱਗ ਗਿਆ ਟਾਈਮ ਤੇ ਆ ਕੇ ਮੈਂ ਪੈ ਗਿਆ ਨਹਾ ਕੇ। ਤੇ ਸਵੇਰ ਵਾਲਾ ਕੰਮ ਹੁਣ ਸ਼ਾਮਾਂ ਨੂੰ ਡਬਲ ਹੋ ਗਿਆ, ਕਿਉਂ ਕੱਲ੍ਹ ਰਾਤ ਵਾਲਾ ਗੋਹਾ ਹੋ ਗਿਆ, ਸਵੇਰ ਵਾਲਾ ਹੋ ਗਿਆ ਤੇ ਹੁਣ ਸ਼ਾਮ ਤੱਕ ਦਾ ਹੋ ਗਿਆ। ਤੇ ਚਲੋ ਹੁਣ ਕਰਦੇ ਹਾਂ ਤੇ ਆ ਕੇ ਰੈਸਟ ਕਰਨ ਲੱਗ ਗਏ। ਹੁਣ ਸੁੱਤੇ ਉੱਠਾਂਗੇ ਚਾਰ ਵਜੇ, ਜਿਉਂ ਡੇਢ ਵਜੇ ਦੇ ਪਿਆਂਗੇ, ਦੋ ਘੰਟੇ ਵਾਂਗੂ ਰੈਸਟ ਕਰ ਲਈ। ਤੇ ਹੁਣ ਕਰਦੇ ਕੰਮ ਧੰਦੇ ਆਪਣੇ, ਦਿਖਾਉਣਾ ਤੁਹਾਨੂੰ, ਕਰਦੇ ਹਾਂ ਗੱਲਾਂ ਬਾਤਾਂ। ਤੇ ਅੱਜ ਉੱਨੀਵੇਂ ਦਿਨ ਅਚਾਰ ਖੋਲ੍ਹ ਲਿਆ ਆਪਾਂ ਨੇ, ਉੱਨੀ ਦਿਨਾਂ ਬਾਅਦ ਜੋਤ ਖੋਲ੍ਹ ਰਿਹਾ ਅਚਾਰ ਨੂੰ। ਕਿਉਂ ਜੀ ਦੇਖ ਲਿਆ, ਦੇ ਗੱਟਾ ਖੋਲ੍ਹ ਲਿਆ ਗੱਟਾ, ਦੇ ਗੱਟਾ ਖੋਲ੍ਹ ਲਿਆ ਗੱਟਾ, ਦਾਣੇ ਨਹੀਂ ਪੂਰਾ ਹੁੰਦਾ। ਤੇ ਹਰ ਕੇ ਭਾਈ ਅੱਜ ਮਹਾ ਪਹਿਲਾਂ ਮੈਨੂੰ ਅੱਜ ਵੀ ਇੱਕ ਭਾਦੋ ਨੂੰ ਖੋਲਾਂਗੇ, ਉਹਦੇ ਤੱਕ ਤਾਂ ਦਸ ਹਜ਼ਾਰ ਦੀ ਪੰਦਰਾਂ ਦੀ ਫੀਡ ਹੋਰ ਖਾ ਜਾਂਦੇ ਪਸ਼ੂ। ਫਿਰ ਮੈਂ ਮਨ ਸੋਚਿਆ ਵੀ ਮਨਾ ਵੀ ਇੰਨੇ ਰੁਪਈਏ ਲਾਏ ਨੇ ਚਾਰ ਤੇ ਪਾਇਆ, ਕਾਹਦੇ ਖਾਤਰ ਪਾਇਆ, ਐਂ ਤਾਂ ਤੇਰੇ ਢੋਲਾਂ ਢੋਲ ਖਤਮ ਕਰ ਦੇਣਗੀਆਂ ਇਹ ਮੈਸਾਂ। ਕਿਉਂ ਜੀ ਚਾਰ 'ਚ ਗੱਲ ਹੋਰ, ਅੱਧਾ ਟੋਕਰੇ ਚਾਰ 'ਚ ਇੱਕ ਟੋਕਰਾ ਪਾ ਦਿਓ ਤੂੜੀ ਦਾ, ਦੋ ਮੈਸਾਂ ਨਾਲ ਲਓ ਇੰਨਾ ਇੱਕ ਟਾਈਮ ਦਾ। ਕਿਉਂ ਚਾਰ ਨਾਲ ਥੋੜ੍ਹੇ ਨਾਲ ਹੀ ਰੱਜ ਲੈਂਦੀਆਂ ਤੂੜੀ ਰਲਾ ਕੇ ਜੀ। ਚਲੋ ਅੱਜ ਖੋਲ੍ਹਦੇ ਹਾਂ, ਅੱਜ ਮਹੂਰਤ ਕਰਦੇ ਹਾਂ ਬਾਹਰਲੇ ਘਰਾਂ ਦੀਆਂ ਮੈਸਾਂ ਦੇ ਤੇ ਟੋਕਰਾ ਘਰੇ ਲੈ ਜਾਂਗੇ ਲਗੇਰੀਆਂ ਨੂੰ। ਦਵਿੰਦਰ ਜੋਤ ਕਰ ਰਿਹਾ ਟੋਆ ਨੰਗਾ ਜੀ। ਟੋਆ ਸਾਡਾ ਮੂਹਰੋਂ ਥੋੜ੍ਹਾ ਜਿਹਾ ਟਰਾਲੀ ਦੀ ਘਾਟ ਮਾਰ ਗਈ ਦੀ, ਮਿੱਟੀ ਵੱਧ ਪਈ ਹੋਈ ਸੀ, ਤਕਰੀਬਨ ਇਹਨੂੰ ਅੱਧਾ ਪੌਣਾ ਘੰਟਾ ਹੋ ਗਿਆ ਲੱਗੇ ਨੂੰ। ਚਲੋ ਇਹਨੂੰ ਆਇਆ ਥੋੜ੍ਹਾ ਬਿਉਂਤੀ ਆ ਬੰਦਾ ਵੀ ਕਾਗਜ਼ ਨਾ ਪਾਟ ਜੇ, ਹੌਲੀ ਹੌਲੀ ਨੰਗਾ ਕਰਿਆ ਵੀ ਉਹੀ ਕਾਗਜ਼ ਨਾਲ ਫੇਰ ਕੰਮ ਸਾਰ ਲਾਂਗੇ। ਚਲੋ ਜੀ ਵਧੀਆ ਗੱਲ ਆ, ਸਿਆਣਪ ਆ ਨਾ ਜਿਹੜੀ ਆਪਾਂ ਨੇ ਕਰਨੀ ਹੈਗੀ। ਚੱਲਦੇ ਚਲੋ ਇਹ ਕੰਮਾਂ ਵੱਲ ਦਿਖਾਉਣਾ ਤੁਹਾਨੂੰ, ਬਣੇ ਰਹੋ ਬਲੌਗ ਨਾਲ, ਬਹੁਤ ਹੀ ਵਧੀਆ ਬਲੌਗ ਹੋਊਗਾ। ਸਾਰਿਆਂ ਨੇ ਇੱਕ ਵਾਰ ਫੇਰ thanks. ਹਾਂਜੀ, ਇਹ ਤੁਹਾਨੂੰ ਦੱਸਿਆ ਵੀ ਚਾਰ ਖੋਲਾਂਗੇ ਅੱਜ। ਦਵਿੰਦਰ ਦੀ ਮਿਹਨਤ ਨੇ ਅੱਧਾ ਪੌਣਾ ਘੰਟਾ ਹੋ ਗਿਆ ਲੱਗੇ ਨੂੰ। ਤੇ ਦੇਖੋ ਚਾਰ ਦਵਿੰਦਰ ਦੀ ਕਹੀ ਤੇ ਕਿੰਨਾ ਸੋਹਣਾ, ਦੇਖੋ ਜੀ ਕਿਆ ਬਾਤਾਂ ਨੇ, ਵਾਸਨਾ ਆਉਂਦੀ ਹੈ, ਸਮੈਲ ਆਉਂਦੀ ਹੈ ਜੀ ਵਿੱਚੋਂ। ਚਲੋ ਅੱਜ ਮੈਸਾਂ ਭੁੱਖੀਆਂ ਮਰਦੀਆਂ ਸੀ, ਤੂੜੀ ਤਾੜੀ ਨਾਲ ਕਾਹਨੂੰ ਰੱਜਦੀਆਂ ਨੇ, ਬਸ ਉਹ ਤਾਂ ਇਹਨਾਂ ਨੇ ਇੱਕ ਭਰ ਦਿੱਤੇ ਤਿੰਨ ਟੋਕਰੇ।
ਹਾਂ ਪਰ ਨੀਤੂ ਉਧਰ ਟੋਕਰਾ ਚੱਕ ਲੈ। ਤੇ ਬਹੁਤ ਖੁਸ਼ੀ ਵਾਲਾ ਦਿਨ ਆ, ਨੀਤੂ ਤੋਂ ਹੱਥ ਕਰਵਾਇਆ, ਨੀਤੂ ਤੋਂ ਪਵਾਈਆਂ ਨੇ ਪਹਿਲਾਂ ਸੱਤ ਮੁੱਠੀਆਂ। ਚੱਲ ਜਿਵੇਂ ਜਵਾਕੜੀ ਦੇ ਹੱਥ ਸੀਗੀ। ਧੀਆਂ ਧਿਆਣੀਆਂ ਦਾ ਵੀ ਕਰਮ ਵੱਡਾ ਹੁੰਦਾ ਹਨਾ ਜੀ, ਫਲ ਵੱਡਾ ਹੁੰਦਾ ਜੀ। ਪਰਮਾਤਮਾ ਵਾਧਾ ਕਰੇ, ਬੱਚਿਆਂ ਵਾਸਤੇ ਫਿਰਦੇ ਆ ਸਾਰਾ ਦਿਨ। ਦਵਿੰਦਰ ਪੱਟ ਰਿਹਾ ਚਾਰ ਹੁਣ। ਜੋਤ ਵਧੀਆ ਨਿਕਲਿਆ ਚਾਰ ਤਾਂ ਨਾ ਹੈਂ? ਇਹ ਤਰ੍ਹਾਂ ਮੂਰੇ ਮੂਰੇ ਜਾਊਗਾ ਪੁੱਤ ਜੀ, ਆਊਗਾ ਜੀ ਤਾਂ।
ਤੇ ਦੇਖੋ ਜੀ, ਆਹ ਜਿਹੜੀ ਆਪਣੀ ਮੱਝ ਹੈਗੀ, ਇਹਦੀ ਧਾਰ ਕੱਢੂਗਾ ਜੋਤ। ਇਹਦੀ ਧਾਰ ਸ਼ਾਇਦ ਜੋਤ ਕੱਢ ਲੇ, ਚਾਹੇ ਬੀਬੀ ਕੱਢ ਲੇ, ਹਨਾ। ਗਾਂ ਦੀ ਧਾਰ ਬੀਬੀ ਕੱਢਦੀ ਹੁੰਦੀ ਆ। ਇਹ ਦੋਨੇ ਮੱਝਾਂ ਦੀਆਂ ਧਾਰਾਂ ਜੋਤ ਚੋਣਾ ਦਾ ਹੁੰਦਾਗਾ। ਤੇ ਦੇਖੋ ਜੀ, ਬੀਬੀ ਪੂਰੀ ਲੱਗੀ ਪਈ ਆ ਉਹਦੀ ਫੁੱਲ ਸਪੀਡਾਂ ਤੇ ਧਾਰ ਕੱਢਣ। ਤੇ ਆ ਵੀ ਹੁਣ ਰਿੰਗਦੀ ਆ ਮੇਰੀ ਧਾਰ ਚੋਵੋ। ਦੇਖੋ ਜੀ। ਤੇ ਚਲੋ ਠੀਕ ਹੈ ਜੀ, ਅੱਜ ਦੇ ਬਲੌਗ the and ਕਰਦੇ ਹਾਂ ਆਪਾਂ ਇੱਥੇ। ਕੱਲ੍ਹ ਨੂੰ ਮਿਲਾਂਗੇ ਕਿਸੇ ਨਵੇਂ ਬਲੌਗ ਨਾਲ। ਸਤਿ ਸ਼੍ਰੀ ਅਕਾਲ ਜੀ।